ਇਹਨਾਂ ਨੂੰ ਗੋਲੀ ਲੱਗੀ ਸੀ।
ਤੀਜੇ ਦਿਨ ਪਹੁੰਚੇ ਸੀ।
ਇਹਨਾਂ ਦੇ ਇਹ ਰਿਕਾਰਡ ਕਰ ਜੋ ਮੈਂ ਬੋਲ ਰਿਹਾ ਇੱਕ ਵਾਰੀ। ਹਾਂਜੀ। ਰਿਕਾਰਡ ਰਹਿਣਾ, ਹਿਸਟਰੀ 'ਚ ਜਾਣਾ ਹੈ।
ਲਿਖਿਆ ਵੀ ਹੈਗਾ।
ਲਿਖਿਆ।
ਜਿਹੜੀ ਦੁਬਾਰਾ ਐਡੀਸ਼ਨ ਛਪਦੇ ਉਹਦੇ ਜਥੇਦਾਰ ਸਾਹਿਬ ਜੀ ਨੇ ਆਪ।
ਅੱਛਾ, ਅੱਛਾ, ਅੱਛਾ। ਇਹ ਬਾਬਾ ਜੀ ਮਹਾਂਪੁਰਸ਼ ਜਦੋਂ 22 ਮਈ 1964 ਨੂੰ ਪਾਉਂਟਾ ਸਾਹਿਬ ਗੋਲੀ ਚੱਲੀ, 11 ਸਿੰਘ ਸ਼ਹੀਦ ਹੋਏ ਤੇ ਬਾਬਾ ਜੀ ਉੱਥੇ ਆਪਣੇ ਸਿੰਘਾਂ ਨਾਲ ਜ਼ਖਮੀ ਹਾਲਤ ਸੀਗੇ ਤੇ ਸਭ ਤੋਂ ਪਹਿਲੇ ਅਗਰ ਕੋਈ ਪਹੁੰਚਿਆ ਤੇ ਮਾਸਟਰ ਤਾਰਾ ਸਿੰਘ ਔਰ ਜਥੇਦਾਰ ਸੰਤੋਖ ਸਿੰਘ ਹੋਰੀਂ, ਜਿਨ੍ਹਾਂ ਨੇ ਜਾ ਕੇ, ਕਿਉਂਕਿ ਪੁਲਿਸ ਚਾਹੁੰਦੀ ਸੀ ਕਿ ਜਿਹੜੇ ਜ਼ਖਮੀ ਨੇ ਮਰ ਜਾਣ ਤੇ ਕੰਮ ਮੁੱਕੇ, ਲੇਕਿਨ ਇਹਨਾਂ ਨੂੰ ਜਾ ਕੇ ਸਾਂਭਿਆ। ਔਰ ਜੇ ਅੱਜ ਪਾਉਂਟਾ ਸਾਹਿਬ ਆਜ਼ਾਦ ਹੈ ਤੇ ਇਹਨਾਂ ਦੀ ਕੁਰਬਾਨੀ ਕਰਕੇ ਔਰ ਮਾਸਟਰ ਤਾਰਾ ਸਿੰਘ ਔਰ ਜਥੇਦਾਰ ਸਾਹਿਬ ਨੇ ਜਿੱਦਾਂ ਕੇਸ ਲੜੇ ਆ, ਵਾਪਸ ਪਾਉਂਟਾ ਸਾਹਿਬ ਜਿਹੜਾ ਇਤਿਹਾਸਿਕ ਗੁਰਦੁਆਰਾ ਗੁਰੂ ਘਰ ਦੇ ਵਿੱਚ ਆਇਆ, ਸਿੱਖਾਂ ਦੇ ਕੋਲ ਆਇਆ, ਨਹੀਂ ਤੇ ਸਰਕਾਰ ਕਬਜ਼ਾ ਕਰ ਗਈ ਸੀ, ਮਹੰਤਾਂ ਦਾ ਕਬਜ਼ਾ ਕਰਾ ਗਈ ਸੀਗੀ। ਤੇ ਬਾਬਾ ਜੀ, ਤੁਹਾਡੇ ਵਾਸਤੇ ਜੈਕਾਰਾ ਛੱਡਦੇ ਹਾਂ।
ਬੋਲੇ ਸੋ ਨਿਹਾਲ।
ਬਾਬਾ ਜੀ, ਰਿਕਾਰਡਿੰਗ।
12 ਵਜੇ ਬਾਅਦ ਦੇ ਦਿਓ।
ਜਥੇਦਾਰ ਸੰਤੋਖ ਸਿੰਘ ਜੀ, ਬੱਬਰ ਸ਼ੇਰ ਖਾਲਸੇ ਪੰਥ ਦੇ, ਮਾਸਟਰ ਤਾਰਾ ਸਿੰਘ ਜੀ ਨੂੰ ਨਾਲ ਲੈ ਕੇ ਤੀਜੇ ਦਿਨ ਸਭ ਤੋਂ ਪਹਿਲਾਂ, ਸਾਰਿਆਂ ਤੋਂ ਪਹਿਲਾਂ ਪਾਉਂਟੇ ਸਾਹਿਬ ਪਹੁੰਚੇ, ਦੇਖਭਾਲ ਕੀਤੀ, ਸਾਰੀ ਸਥਿਤੀ ਨੂੰ ਸੰਭਾਲਿਆ। ਦਾਸ ਉਹਨਾਂ ਦਾ ਤੇ ਉਹਨਾਂ ਦੇ ਹੋਣਹਾਰ ਸੁਪੁੱਤਰ ਸ਼੍ਰੀਮਾਨ ਸਰਦਾਰ ਬਲਜੀਤ ਸਿੰਘ ਜੀ ਜੀਕੇ ਦਾ ਸਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਧੰਨਵਾਦੀ ਰਹਾਂਗੇ। ਜਥੇਬੰਦੀ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ। ਗੁਰੂ ਸਾਹਿਬ ਜੀ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਆਪ ਜੀ ਨੂੰ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ।